ਅੱਜ ਸੰਯੁਕਤ ਕਿਸਾਨ ਮੋਰਚਾ ਦੀ ਇੱਕ ਅਹਿਮ meeting ਹੋਣ ਵਾਲੀ ਹੈ। ਚੰਡੀਗੜ੍ਹ ਦੇ ਸੈਕਟਰ ਪੈਂਤੀ ਕਿਸਾਨ ਭਵਨ ਦੇ ਵਿੱਚ ਇਹ meeting ਜਿਹੜੀ ਹੈ ਉਹ ਸ਼ੁਰੂ ਹੋਣ ਵਾਲੀ ਹੈ, ਜਿਸ ਨੂੰ ਲੈ ਕੇ ਜਿਹੜੇ ਵੀ ਕਿਸਾਨ ਲੀਡਰਸ ਨੇ ਉਹ ਪਹੁੰਚ ਚੁੱਕੇ ਨੇ। ਅੱਜ ਦੀ ਜਿਹੜੀ meeting ਹੈ ਉਹਦੇ ਵਿੱਚ ਇੱਕ ਹੋਰ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ, ਅੱਗੇ ਦਾ ਜਿਹੜਾ ਪਲਾਨ ਹੈ ਉਹ ਤਿਆਰ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਹੁਣ ਜਿਹੜੇ ਵੀ ਸੀਨੀਅਰ ਲੀਡਰਸ ਨੇ, ਕਿਸਾਨ ਲੀਡਰਸ ਨੇ, ਉਹ ਇੱਥੇ ਪਹੁੰਚ ਚੁੱਕੇ ਨੇ। ਕਈ ਕਿਉਂਕਿ ਕਈ ਚੀਜ਼ਾਂ ਨੂੰ ਲੈ ਕੇ ਪਹਿਲਾਂ ਵੀ meeting ਹੋਈ ਸੀ, ਚੰਡੀਗੜ੍ਹ ਕੂਚ ਕਰਨ ਦੀ ਗੱਲ ਕੀਤੀ ਗਈ ਸੀ, ਕਈ ਲੀਡਰਸ ਜਿਹੜੇ ਹੈਗੇ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ ਸੀਗਾ। ਇਸ ਤੋਂ ਇਲਾਵਾ ਫਿਰ ਜਿਹੜੇ ਵਿਧਾਇਕ ਨੇ, ਮੰਤਰੀ ਨੇ, ਉਹਨਾਂ ਦੇ ਘਰ ਦੇ ਬਾਹਰ ਵੀ ਜਿਹੜਾ ਪੀਸਫੁਲ ਧਰਨਾ ਦਿੱਤਾ ਗਿਆ ਸੀਗਾ। ਤੇ ਅੱਜ ਦੀ ਜਿਹੜੀ meeting ਹੋਣ ਵਾਲੀ ਉਹਦੇ ਵਿੱਚ ਕਈ ਚੀਜ਼ਾਂ ਨੂੰ ਲੈ ਕੇ ਡਿਸਕਸ਼ਨ ਹੋਣੀ ਹੈ। ਲੀਡਰ ਸਾਹਿਬ ਸਾਡੇ ਨਾਲ ਨੇ। ਸਰ, ਅੱਜ ਦੀ meeting ਬਹੁਤ ਅਹਿਮ ਮੰਨੀ ਜਾ ਰਹੀ ਹੈ, ਕਈ ਚੀਜ਼ਾਂ ਨੂੰ ਲੈ ਕੇ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ।
ਬਿਲਕੁਲ, ਅਸੀਂ ਪਹਿਲਾਂ ਵੀ ਕਹਿ ਚੁੱਕੇ ਸੀ ਕਿ ਜਦੋਂ ਸੀਐਮ meeting ਦੇ ਵਿੱਚੋਂ ਉੱਠ ਕੇ ਚਲਿਆ ਗਿਆ, ਉਸ ਤੋਂ ਬਾਅਦ ਰੇਡਾਂ ਵੀ ਕਰੀਆਂ, ਗ੍ਰਿਫਤਾਰ ਜੇਲ੍ਹਾਂ 'ਚ ਬੰਦੇ ਭੇਜੇ। ਉਸ ਤੋਂ ਬਾਅਦ ਫਿਰ ਐਮਐਲਏਆਂ ਦੇ ਅਸੀਂ ਸਾਰੇ ਦੇ ਸਾਰੇ ਜਿਹੜੇ ਘਿਰਾਓ ਕੀਤੇ ਆ। ਉਸ ਦਿਨ ਤੋਂ ਹੀ ਅਸੀਂ ਮਤਲਬ ਇਹਦਾ ਫੈਸਲਾ ਕਰਤਾ ਸੀ ਕਿ ਪੰਦਰਾਂ ਤਰੀਕ ਨੂੰ, ਸੋਲਾਂ ਨੂੰ meeting ਕਰਾਂਗੇ। ਪਹਿਲਾਂ ਪੰਦਰਾਂ ਸੀ, ਬਾਅਦ ਨਹੀਂ ਪੈਗੀ, ਸੋਲਾਂ ਹੋ ਗਈ। ਤੇ ਨਾਲ ਹੀ ਅਸੀਂ ਸੀਐਮ ਨੂੰ ਸੱਦਾ ਦਿੱਤਾ ਸੀਗਾ ਕਿ ਜਿਹੜਾ ਕਹਿ ਰਿਹਾ ਕਿ ਇਹਨਾਂ ਮੰਗਾਂ ਦਾ ਸੰਬੰਧ ਹੀ ਨਹੀਂ ਹੈ ਪੰਜਾਬ ਸਰਕਾਰ ਦੇ ਨਾਲ, ਸਾਰੀਆਂ ਦੀਆਂ ਸਾਰੀਆਂ ਦਾ ਮੰਗਾਂ ਦਾ ਸੰਬੰਧ ਸੈਂਟਰ ਸਰਕਾਰ ਦੇ ਨਾਲ ਹੈ। ਅਸੀਂ ਕਿਹਾ ਸੀ ਕਿ ਲੋਕਾਂ ਨੂੰ ਭੰਬਲ ਭੂਸੇ 'ਚ ਨਾ ਪਾਓ, ਅਸੀਂ ਡਿਬੇਟ ਲਈ ਤਿਆਰ ਹਾਂ, ਤੁਸੀਂ ਆਓ ਤੇ ਜਦੋਂ ਵੀ ਜਿੱਥੇ ਸੱਦੋਗੇ ਉੱਥੇ ਆ ਜਾਂਗੇ। ਅੱਜ ਦੀ meeting ਦੇ ਵਿੱਚ ਆਉਣਾ ਤਾਂ ਅੱਜ ਦੀ meeting ਦੇ ਸਾਹਮਣੇ ਕੁਰਸੀਆਂ ਪਈਆਂ, ਉਧਰ ਬਹਿ ਜਾਣਾ ਕਿ ਤਿੰਨ ਨੁਮਾਇੰਦੇ ਉਹ, ਅਸੀਂ ਬੈਠੇ ਹਾਂ, ਅਸੀਂ ਖੁੱਲ੍ਹ ਕੇ ਡਿਬੇਟ ਕਰਨ ਨੂੰ ਤਿਆਰ ਹਾਂ। ਅਸੀਂ ਫਿਰ ਵੀ ਦਾਅਵਾ ਕਰਦੇ ਹਾਂ ਕਿ ਜਿਹੜੀਆਂ ਮੰਗਾਂ ਹੈ, ਅਠਾਰਾਂ ਨਕਾਤੀ ਮੰਗ ਪੱਤਰ ਦਿੱਤਾ, ਸਾਰੀਆਂ ਦੀਆਂ ਸਾਰੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ। ਤੇ ਦੂਸਰੀ ਗੱਲ, ਮਤਲਬ ਜਿਹੜਾ ਉਹਨੇ ਝੂਠ ਮਾਰਿਆ ਸੀਗਾ, ਕਹਿਣ ਨੂੰ ਜੀ ਨਹੀਂ ਕਰਦਾ ਕਿ ਪੰਜਾਬ ਦਾ ਮੁੱਖ ਮੰਤਰੀ ਹੋਵੇ ਤੇ ਬਾਰ-ਬਾਰ ਇਹ ਕਹਿਣਾ ਪੈ ਜੇ ਵੀ ਉਹ ਝੂਠ ਮਾਰਦਾ। ਅੱਜ ਵੀ ਅਸੀਂ ਕਹਿੰਦੇ ਹਾਂ ਕਿ ਉਹਨੇ ਦੋ ਤਿੰਨ ਗੱਲਾਂ ਤੇ ਬਿਲਕੁਲ ਝੂਠ ਮਾਰਿਆ। ਪਹਿਲੀ ਗੱਲ ਕਿ ਇਹਨਾਂ ਮੰਗਾਂ ਦਾ ਪੰਜਾਬ ਸਰਕਾਰ ਨਾਲ ਕੋਈ ਸੰਬੰਧ ਨਹੀਂ, ਜਦੋਂ ਕਿ ਅਸੀਂ ਲਿਖਤੀ ਤੌਰ ਤੇ ਦੇ ਚੁੱਕੇ ਹਾਂ ਕਿ ਅਠਾਰਾਂ ਦੀਆਂ ਅਠਾਰਾਂ ਮੰਗਾਂ ਪੰਜਾਬ ਸਰਕਾਰ ਦੇ ਨਾਲ ਸੰਬੰਧ ਰੱਖਦੀਆਂ ਨੇ।
ਠੀਕ ਹੈ।
ਦੂਜਾ ਝੂਠ ਉਹਨੇ ਮਾਰਿਆ ਕਿ ਇਹ ਸੜਕਾਂ ਰੋਕਣਗੇ, ਰੇਲਾਂ ਰੋਕਣਗੇ। ਉਹ ਅਸੀਂ ਲਿਖਤੀ ਤੌਰ ਤੇ ਚੰਡੀਗੜ੍ਹ ਦੇ ਡੀਸੀ ਨੂੰ ਦਿੱਤਾ ਹੋਇਆ, ਅੱਜ ਵੀ ਦਿਖਾ ਸਕਦੇ ਹਾਂ, ਆ ਜਾਂਦਾ ਨੁਮਾਇੰਦਾ। ਉਹ ਰਿਟਰਨ ਅਸੀਂ ਦਿੱਤਾ ਕਿ ਸਾਨੂੰ ਚੌਂਤੀ ਸੈਕਟਰ ਦਿਓ ਜਿਹੜਾ ਬਿਲਕੁਲ ਖਾਲੀ ਪਿਆ ਚੰਡੀਗੜ੍ਹ ਦੇ ਵਿੱਚ, ਕੋਈ ਸੜਕ ਨਹੀਂ ਸੀ ਰੋਕਣੀ, ਨਾ ਸਾਡਾ ਕੋਈ ਐਲਾਨ ਸੀਗਾ। ਤੀਜਾ ਝੂਠ ਉਹਨੇ ਮਾਰਿਆ ਕਿ ਇਹ ਜਿਹੜੇ ਨੁਮਾਇੰਦੇ ਆ ਇਹ ਤਾਂ ਖੇਤਾਂ 'ਚ ਹੀ ਨਹੀਂ ਜਾਂਦੇ, ਇਹਨਾਂ ਨੂੰ ਕੀ ਪਤਾ ਕਿਸਾਨਾਂ ਦੀ ਮੰਗਾਂ ਦਾ, ਮੈਂ ਖੇਤਾਂ ਦੇ ਵਿੱਚ ਜਾਂਦਾ। ਇਹ ਤੀਜਾ ਝੂਠ ਉਹਨੇ ਮਾਰਿਆ, ਜਿਹੜਾ ਸਾਰੇ ਦੇ ਸਾਰੇ ਨੁਮਾਇੰਦੇ ਖੇਤੀ ਕਰਦੇ ਆ।
ਇੱਕਾ ਦੁੱਕਾ ਜਿਹੜਾ ਨਹੀਂ ਮਤਲਬ ਕੋਈ ਠੇਕੇ ਤੇ ਦਿੱਤੀ ਹੋਊ, ਨਹੀਂ ਤਾਂ ਸਾਰੇ ਅਸੀਂ ਹੱਥੀਂ ਖੇਤੀ ਕਰਨ ਵਾਲੇ ਹਾਂ। ਅਸੀਂ ਇਹ ਦਾਅਵਾ ਕਰਦੇ ਹਾਂ ਕਿ ਆਪਦੀਆਂ ਏਜੰਸੀਆਂ ਤੋਂ ਪਤਾ ਕਰਾ ਲਾ ਕਿਹੜਾ ਕਿਸਾਨ ਨਹੀਂ ਮਤਲਬ ਕਿਸਾਨ ਲੀਡਰ। ਅਸੀਂ ਮੁੱਢ ਤੋਂ ਲੈ ਕੇ ਕਿਸਾਨੀ ਦੇ ਘਰੇ 'ਚ ਘਰਾਂ 'ਚ ਜੰਮੇ ਹਾਂ, ਕਿਸਾਨੀ ਨਾਲ ਸੰਬੰਧ ਰੱਖਦੇ ਹਾਂ। ਅਸੀਂ ਆਪ ਖੇਤੀ ਕਰਵਾਉਂਦੇ ਹਾਂ। ਠੀਕ ਹੈ, ਜਿਹੜੇ ਬੁੜੇ ਬਜ਼ੁਰਗ ਹੋ ਜਾਂਦੇ ਆ, ਉਹਨਾਂ ਦੇ ਫਿਰ ਬੱਚਿਆਂ ਨੇ ਖੇਤੀ ਕਰਨੀ ਆ, ਉਹਨਾਂ ਤੇ ਨਿਗਰਾਨੀ ਰੱਖਣੀ ਹੁੰਦੀ ਹੈ। ਇਹ ਮੁੱਖ ਮੰਗਾਂ ਨੂੰ ਲੈ ਕੇ ਅਸੀਂ ਇਹ meeting ਰੱਖੀ ਆ। ਦੂਜਾ, ਅਸੀਂ ਅਗਲਾ ਐਕਸ਼ਨ ਜ਼ਰੂਰ ਅੱਜ ਦੀ meeting ਦੇ ਵਿੱਚ ਕੋਈ ਤੈਅ ਕਰਾਂਗੇ, ਉਹ ਬਾਅਦ ਦੇ ਵਿੱਚ ਤੁਹਾਨੂੰ ਪੀਸੀ ਦੇ ਵਿੱਚ ਦੱਸ।
ਬਿਲਕੁਲ, ਦੂਜਾ ਐਕਸ਼ਨ ਨੂੰ ਲੈ ਕੇ ਵੀ ਡਾਕਟਰ ਸਾਹਿਬ, ਕਿਉਂਕਿ ਜਿੱਦਾਂ ਬੜੀ ਦੋ ਤਿੰਨ ਪੁਆਇੰਟਸ ਜਿਹੜੇ ਇਹਨਾਂ ਵੱਲੋਂ ਕਹੇ ਗਏ ਬੜੇ ਇੰਪੋਰਟੈਂਟ ਹੈ ਕਿ ਪਹਿਲਾਂ ਵੀ ਜਿਹੜੇ ਹੈਗੇ ਧਰਨਾ ਪ੍ਰਦਰਸ਼ਨ ਹੋਏ ਨੇ, ਲੇਕਿਨ ਸਰਕਾਰ ਵੱਲੋਂ ਕਿਹਾ ਗਿਆ ਕਿ ਸਾਡਾ ਕੋਈ ਮੁੱਦਾ ਨਹੀਂ ਹੈ, ਕੇਂਦਰ ਸਰਕਾਰ ਤੋਂ ਰਿਲੇਟਡ ਮੁੱਦੇ ਨੇ, ਲੇਕਿਨ ਇੱਥੇ ਕਿਉਂ ਧਰਨਾ ਪ੍ਰਦਰਸ਼ਨ ਕੀਤਾ ਜਾ?
ਨਹੀਂ, ਦੇਖੋ, ਪਹਿਲਾਂ ਬੂਟਾ ਸਿੰਘ ਉਹਨਾਂ ਨੇ ਦੱਸਿਆ ਵੀ ਇਹ ਇੱਕ ਤਾਂ ਮੰਗਾਂ ਚਾਰਟਰ ਪੜ੍ਹ ਲਓ ਪੰਜਾਬ ਨਾਲ ਸੰਬੰਧਿਤ ਤੇ ਨੰਬਰ ਇੱਕ, ਨੰਬਰ ਦੋ ਜੋ ਉਸ ਦਿਨ ਹੋਇਆ ਤਿੰਨ ਤਰੀਕ ਨੂੰ ਤੇ ਉਸ ਤੋਂ ਬਾਅਦ ਜੋ ਪੰਜ ਨੂੰ ਹੋਇਆ, ਇਹ ਸਾਡੇ ਮੋਰਚੇ ਲਈ ਬੜੀ ਵੱਡਾ ਇੱਕ ਚੁਣੌਤੀ ਦਿੱਤੀ ਹੈ ਪੰਜਾਬ ਸਰਕਾਰ ਨੇ ਆਪਣੀਆਂ ਮੰਗਾਂ ਨੂੰ ਪ੍ਰੋਜੈਕਟ ਕਰਨ ਲਈ, ਮੰਗਾਂ ਨੂੰ ਲੋਕਾਂ ਦਾ ਹਿੱਸਾ ਬਣਾ ਕੇ ਮਨਾਉਣ ਲਈ ਤੇ ਮੋਰਚੇ ਦੇ ਨਾਲ ਜੋ ਉਹਨਾਂ ਨੇ ਮੋਰਚੇ ਨੂੰ ਜ਼ਲੀਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਸਾਡੇ ਆਗੂਆਂ ਨੂੰ ਫੜ ਕੇ ਥਾਣਿਆਂ 'ਚ, ਜੇਲ੍ਹਾਂ 'ਚ, ਫਿਰ ਸਾਡੇ ਚੱਲ ਰਹੇ ਘਰਾਂ ਤੋਂ ਲੋਕਾਂ ਨੂੰ ਰੋਕ ਕੇ, ਜਿਵੇਂ ਅਸੀਂ ਫਿਰ ਵੀ ਜਾਣੀ ਜਾਬਤਾ ਦਿਖਾਇਆ ਕਿ ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੋਣ ਦਿੱਤੀ। ਸੋ ਉਸ ਪ੍ਰਸੰਗ 'ਚ ਅਸੀਂ ਬਿਲਕੁਲ ਹੀ ਜਿਵੇਂ ਦਿੱਲੀ ਦੇ ਅੰਦੋਲਨ 'ਚ ਸ਼ਾਂਤਮਈ ਰਹਿ ਕੇ ਲੰਬਾ ਅੰਦੋਲਨ ਲੜੇ ਸੀ, ਪੰਜਾਬ ਸਰਕਾਰ ਨੂੰ ਅਸੀਂ ਕਲੀਅਰ ਕਰਨਾ ਚਾਹੁੰਦੇ ਹਾਂ ਵੀ ਚੰਡੀਗੜ੍ਹ ਨਾ ਤੁਹਾਡਾ, ਨਾ ਚੰਡੀਗੜ੍ਹ ਦਿੱਲੀ ਵਾਲਿਆਂ ਦਾ, ਚੰਡੀਗੜ੍ਹ ਪੰਜਾਬ ਦੇ ਲੋਕਾਂ ਦਾ। ਸਾਡਾ ਹੱਕ ਹੈ ਚੰਡੀਗੜ੍ਹ 'ਚ ਆ ਕੇ ਪ੍ਰੋਟੈਸਟ ਕਰਨਾ ਔਰ ਅਸੀਂ ਕਰਾਂਗੇ। ਉਹ ਕਦੋਂ ਕਰਾਂਗੇ, ਅਸੀਂ ਮੀਟਿੰਗਾਂ 'ਚ ਆਪਣੀਆਂ 'ਚ ਫੈਸਲਾ ਕਰਕੇ ਚੰਡੀਗੜ੍ਹ 'ਚ ਅਸੀਂ ਆਪਣੇ ਹੱਕ ਨੂੰ ਜਿਤਾਵਾਂਗੇ, ਆਪਣੀਆਂ ਮੰਗਾਂ ਦਾ ਵਾਜਬੀਅਤ ਦੁਹਰਾਵਾਂਗੇ ਤੇ ਲੋਕਾਂ ਨੂੰ ਨਾਲ ਲੈ ਕੇ ਆਪਣੀਆਂ ਮੰਗਾਂ ਮਨਾਵਾਂਗੇ।
ਠੀਕ ਹੈ, ਤੇ ਬਿਲਕੁਲ ਅੱਜ ਦੀ ਜਿਹੜੀ meeting ਹੋਣ ਵਾਲੀ ਹੈ ਉਹਦੇ ਵਿੱਚ ਕਾਫੀ ਚੀਜ਼ਾਂ ਨੂੰ ਲੈ ਕੇ ਜਿਹੜੀ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਅੱਜ ਕਿਉਂਕਿ ਇੱਕ ਬੜੀ ਕਲੀਅਰ ਗੱਲ ਕਹੀ ਸੀ ਕਿ ਕਿਸੇ ਵੀ ਤਰ੍ਹਾਂ ਕਿਉਂਕਿ ਕੋਈ ਵੀ ਖੁੱਲੀ ਡਿਬੇਟ ਰੱਖੀ ਜਾਵੇ, ਕਿਉਂਕਿ ਜਿਹੜੇ ਵੀ ਮੁੱਦੇ ਹੈ ਉਹ ਪੰਜਾਬ ਸਰਕਾਰ ਤੋਂ ਰਿਲੇਟਡ ਨੇ, ਨਾ ਕਿ ਕੇਂਦਰ ਸਰਕਾਰ ਤੋਂ, ਔਰ ਉਸ ਨੂੰ ਲੈ ਕੇ ਇੱਕ ਪੂਰੀ ਇੱਕ ਲਿਸਟ ਜਿਹੜੀ ਹੈਗੀ ਹੈ ਉਹ ਵੀ ਕੀਤੀ ਗਈ ਹੈ ਤਿਆਰ, ਜਿਸ ਨੂੰ ਲੈ ਕੇ ਅੱਜ meeting 'ਚ ਕਾਫੀ ਚੀਜ਼ਾਂ ਡਿਸਕਸ ਹੋਣੀ ਹੈ ਔਰ meeting ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ ਜਾਣੀ ਹੈ। ਪ੍ਰੈਸ ਕਾਨਫਰੰਸ 'ਚ ਸਾਰੀ ਅਗਲੀ ਜਿਹੜੀ ਰਣਨੀਤੀ ਹੈ ਉਸ ਨੂੰ ਤਿਆਰ ਕੀਤਾ ਜਾ ਰਿਹਾ ਹੈ ਕਿ ਅਗਲੀ ਰਣਨੀਤੀ ਜਿਹੜੀ ਹੈ, ਫਿਰ ਅਗਲਾ ਜਿਹੜਾ ਐਲਾਨ ਹੈ ਉਸ ਨੂੰ ਕੀਤਾ ਜਾਏਗਾ ਕਿ ਅਗਲਾ ਸਾਡਾ ਜਿਹੜਾ ਕਿਸਾਨਾਂ ਦਾ ਸੰਯੁਕਤ ਕਿਸਾਨ ਮੋਰਚਾ ਦਾ ਜਿਹੜਾ ਪਲਾਨ ਹੈ ਉਹ ਕੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਜਿੰਦਰ ਕੁਮਾਰ ਨਾਲ ਮਨੋਜ ਰਾਠੀ, news eighteen punjab.